ਛੇ ਮਹੀਨੇ ਪਹਿਲਾਂ ਜਿਸ ਧੀ ਨੂੰ ਚੰਗੇ ਭਵਿੱਖ ਲਈ ਵਿਦੇਸ਼ ਤੋਰਿਆ ਸੀ, ਅੱਜ ਉਹ ਧੀ ਵਿਦੇਸ਼ੋਂ ਲਾਸ਼ ਬਣ ਕੇ ਪਰਤੀ ਹੈ। ਖਬਰ amargarh ਦੀ ਹੈ। ਕਰੀਬ ਛੇ ਮਹੀਨੇ ਪਹਿਲਾਂ ਕੈਨੇਡਾ ਗਈ amargarh ਦੀ ਵੀਹ ਸਾਲਾ ਪ੍ਰਨੀਤ ਕੌਰ ਦੀ ਉੱਥੇ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਦਾ ਪਿੰਡ ਪਹੁੰਚਣ ਤੇ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਨੀਤ ਕੌਰ ਕੈਨੇਡਾ ਦੇ ਵਿੱਚ ਬਿਮਾਰ ਹੋ ਗਈ ਸੀ, ਜਿਸ ਕਾਰਨ ਛੱਬੀ ਨਵੰਬਰ ਨੂੰ ਉਸ ਦੀ ਮੌਤ ਹੋ ਗਈ ਸੀ। ਧੀ ਦੀ ਮੌਤ ਦੀ ਖਬਰ ਨੇ ਪੂਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ, ਜਿਸ ਤੋਂ ਬਾਅਦ ਸਮਾਜ ਸੇਵੀਆਂ ਦੀ ਮਦਦ ਦੇ ਨਾਲ ਪ੍ਰਨੀਤ ਕੌਰ ਦੀ ਲਾਸ਼ ਨੂੰ ਪਿੰਡ ਪਹੁੰਚਾਇਆ ਗਿਆ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਅੱਜ ਸਾਡੀ ਬੇਟੀ ਪ੍ਰਨੀਤ ਕੌਰ ਜਿਹੜੀ ਪਿਛਲੇ ਸਮੇਂ ਕੈਨੇਡਾ ਗਈ ਛੇ ਕੁ ਮਹੀਨੇ ਪਹਿਲਾਂ, ਉੱਥੇ ਥੋੜ੍ਹੀ ਜਿਹੀ ਬਿਮਾਰੀ ਦੇ ਨਾਲ ਉਸ ਦੀ ਮੌਤ ਹੋਈ ਪਿਛਲੀ ਪੱਚੀ ਚੌਵੀ ਤਰੀਕ ਨੂੰ। ਅੱਜ ਉਸ ਦੀ ਡੈੱਡ ਬੋਡੀ ਆਈ ਹੈ ਪਿੰਡ ਵਿੱਚ। ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਿਆ ਕਸ਼ਟ ਹੈ ਸਰਦਾਰ ਸਰਬੀਰ ਸਿੰਘ ਸੱਤੀ ਉਹਨਾਂ ਦੀ, ਜਿਹਨਾਂ ਦੀ ਬੇਟੀ ਹੈ, ਉਹਨਾਂ ਦੇ ਪਰਿਵਾਰ ਤੇ, ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ।
ਪਰਿਵਾਰ ਦੇ ਹਾਲਾਤ?
ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ, ਵਧੀਆ ਜ਼ਮੀਨ ਜਾਇਦਾਦ ਆ, ਬਰਸਰੇ ਜਾਇਦਾਦ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬੱਚੀ ਪੜ੍ਹਾਈ ਵਾਸਤੇ ਗਈ ਸੀ। ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਹੈ, ਚਾਰ ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ। ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਜੀ। ਸੋ ਪਰਿਵਾਰ ਨੇ ਆਪਦਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ, ਫਿਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ, ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ, ਇਹ ਕਦੇ ਘਾਟਾ ਪੂਰਾ ਨਹੀਂ ਹੋ ਸਕਦਾ।
ਅਟਵਾਲ ਸਾਹਿਬ, ਜਿਹੜੀ ਇਹ ਘਟਨਾ ਹੋਈ ਹੈ ਬੜੀ ਮੰਦਭਾਗੀ ਘਟਨਾ ਹੈ। ਇਸ ਬਾਰੇ ਕੁਛ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂ। ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਵਾਸਤੇ, ਸਾਰੇ ਨਗਰ ਵਾਸਤੇ ਬੜੀ ਦੁਖੀ ਖਬਰ ਹੈ ਇਹ। ਇਸ ਖਬਰ ਨੇ ਮਨ ਨੂੰ ਝੰਜੋੜ ਕੇ ਰੱਖਤਾ ਹੈ। ਨਾਲ ਨਾਲ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ, ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ। ਇੱਥੇ ਰੁਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ। ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੁਜ਼ਗਾਰ ਵਾਸਤੇ ਹੀ ਹੈ, ਪੜ੍ਹਨ ਵਾਸਤੇ ਹੀ ਹੈ। ਸੋ ਸਾਰੀ ਸਰਕਾਰਾਂ ਕੋਈ ਵੀ ਹੋਣ, ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਇੱਥੇ ਬੱਚਿਆਂ ਦੀ ਸੇਫਟੀ ਹੋਵੇ, ਇੱਥੇ ਬੱਚੇ ਪੜ੍ਹਨ, ਇੱਥੇ ਰੁਜ਼ਗਾਰ ਕਰਨ। ਸੋ ਬਹੁਤਾ ਕੁਛ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ, ਪਰ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਅਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ। ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ। ਇੰਨਾ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ।